ਇਹ ਤੁਸੀਂ ਦੇਖ ਰਹੇ ਹੋ ਇਹ ਬਾਗ ਦੇ ਵਿੱਚ ਬਾਗ ਦੇ ਵਿੱਚ ਦਾਲਾਂ, ਖਾਲੀ ਥਾਵਾਂ 'ਚ ਸਬਜ਼ੀ, ਫੁੱਲ, ਚੀਜ਼ਾਂ ਇਹ ਮੈਂ ਲਾਉਂਦਾ ਰਹਿੰਦਾ ਅਕਸਰ।
ਜੀ, ਹੂੰ ਹੂੰ
ਇਹ ਹੈ ਅਸਲ 'ਚ ਫਿਲਪਾਈਨ ਦੀ ਕਿਸਮ ਹੈ ਦਾਲ ਦੀ।
ਅੱਛਾ ਜੀ।
ਇਹਨੂੰ ਕਹਿੰਦੇ ਰਾਈਸ ਬੀਨ।
ਹੂੰ
ਸਾਡੀ ਯੂਨੀਵਰਸਿਟੀ 'ਚ ਖੋਜ ਦਾ ਕੰਮ ਵੀ ਹੋਇਆ ਸੀ ਇਹਦੇ ਉੱਤੇ, ਤੇ ਉਹਨਾਂ ਨੇ ਦੋ ਕਿਸਮਾਂ ਜਿਹੜੀਆਂ ਉਹ ਵਿਕਸਿਤ ਕਰਕੇ ਉਹਨਾਂ ਨੂੰ ਨਾਂ ਵੀ ਦਿੱਤਾ ਸੀ, ਪਰ ਪੰਜਾਬ ਦੇ ਵਿੱਚ ਪਤਾ ਨਹੀਂ ਕੀ ਗੱਲ, ਖਪਤਕਾਰ ਨਹੀਂ ਇੰਨੇ ਪੈਦਾ ਹੋਏ।
ਹੂੰ ਹੂੰ। ਹੂੰ
ਹੁਣ ਮੈਂ ਜਾ ਗਿਆ ਹਿਮਾਚਲ ਲੈ ਕੇ, ਉੱਥੇ ਤਾਂ ਇੰਨੀ ਮੰਗ ਵੱਧ ਗਈ।
ਹੂੰ
ਹੁਣ ਮੈਂ ਹਿਮਾਚਲ ਵਾਲਿਆਂ ਵਾਸਤੇ ਲਾਉਣਾ ਇਹ। ਉਹ ਕਹਿੰਦੇ ਪੁਲਾਓ ਜਿਹੜਾ ਨਾ ਚੌਲਾਂ ਦੇ ਵਿੱਚ ਖਾ ਦਾਲ ਪਾ ਕੇ ਖਾਣੀ, ਉਹਦੇ ਵਾਸਤੇ ਇੰਨਾ ਜ਼ਾਇਕਾ ਇਹਦਾ, ਇੰਨਾ ਜੋੜ ਕੋਈ ਹੈ ਨਹੀਂ, ਤਾਂ ਹੀ ਇਹਦਾ ਨਾਂ ਵੀ ਰਾਈਸ ਬੀਨ ਹੈ।
ਜੀ। ਹੂੰ
ਰਾਈਸ ਬੀਨ। ਤੇ ਇਹਨੂੰ ਇਹ ਆ ਵੀ ਹੁਣ ਕਿਤੇ ਕਿਤੇ ਮੜ ਜਾ ਆ ਕਟਰ ਪਿੱਲਰ ਜਿਹੜਾ ਕੁਤੜਾ ਹੁੰਦਾ ਆ, ਇਹ ਵੀ ਹੁਣ ਆਉਣ ਲੱਗਾ ਕਿਸੇ ਕਿਸੇ ਧੜੀ 'ਚ, ਇੱਥੇ ਸਪਰੇਅ ਕਰ ਦਈਦੀ ਆ।
ਹੂੰ ਜੀ। ਜੀ।
ਬਾਕੀ ਕੀੜਾ ਕੋਈ ਨਹੀਂ ਆਉਂਦਾ। ਦੂਜਾ ਇਹ ਆ, ਇਹਨੂੰ ਭਾਵੇਂ ਪੰਜ ਸਾਲ ਰੱਖੋ, ਨਾ ਇਹਨੂੰ ਢੋਰਾ ਲੱਗਣਾ, ਨਾ ਕੋਈ ਕੀੜਾ ਲੱਗਣਾ।
ਹੂੰ ਇਹ ਇਹ ਕਦੋਂ ਬੀਜ ਹੁੰਦੀ ਦਾਲ?
ਇਹ ਅਗਸਤ ਦੇ ਪਹਿਲੇ ਹਫਤੇ ਬੀਜ ਸਕਦੇ ਹਾਂ, ਜੁਲਾਈ ਦੇ ਆਖਰੀ ਹਫਤੇ।
ਠੀਕ ਹੈ ਜੀ।
ਤੇ ਹਾਂ ਬਿਲਕੁਲ, ਆ ਦੇਖ ਲਓ ਕਿਦਾਂ ਸਿਹਤਮੰਦ ਆ ਸਾਰੀ।
ਪੰਜਾਬ ਦੇ ਮੌਸਮ ਦੇ ਅਨੁਸਾਰ ਹੋ ਜਾਂਦੀ, ਕੋਈ ਦਿੱਕਤ ਨਹੀਂ? ਅੱਛਾ ਜੀ। ਅੱਛਾ ਜੀ।
ਇਹ ਤੁਸੀਂ ਦੇਖਦੇ ਆ, ਇਹ ਮਘਾਂ ਆ।
ਹਾਂ, ਇਹ ਮਤਲਬ ਇਹੋ ਜਿਹੀ ਚੀਜ਼ ਜ਼ਰੂਰ ਥੋੜੀ ਬਹੁਤੀ ਲਾਇਆ ਕਰੋ ਘਰੇ। ਜਿੰਨੀਆਂ ਕੁ ਸਾਨੂੰ ਮਘਾਂ ਚਾਹੀਦੀਆਂ ਹੁੰਦੀਆਂ, ਉਨੀਆਂ ਕੁ ਤਾਂ ਇੱਥੋਂ ਉੱਦਾਂ ਹੀ ਨਿਕਲ ਆਉਣੀਆਂ।
ਹਾਂ, ਇਹ ਤੁਸੀਂ ਦੇਖੋ, ਇਹਦੇ ਮਘਾਂ ਲੱਗੀਆਂ ਆ।
ਜੀ। ਹਾਂਜੀ।
ਇਹ ਛੋਟ ਛੋਟੀਆਂ, ਇਹ ਮੋਟੀਆਂ ਹੋਣੀਆਂ ਹਾਲੇ, ਛੋਟੀਆਂ ਆ।
ਜੀ।
ਮਘਾਂ ਬਹੁਤ ਕਾਰਾਮਦ ਜੜੀ ਬੂਟੀ ਆ।
ਜੀ।
ਜਦੋਂ ਠੰਡ ਲੱਗ ਜਾਂਦੀ ਸਾਨੂੰ, ਤਾਂ ਫੇਰ ਦੁੱਧ ਦੇ ਵਿੱਚ ਉਬਾਲ ਕੇ, ਚਾਹ ਦੇ ਵਿੱਚ ਉਬਾਲ ਕੇ, ਸਰਦੀਆਂ ਦੇ ਵਿੱਚ ਨਾ ਜਦੋਂ ਨਜ਼ਲਾ ਜ਼ੁਕਾਮ ਹੋ ਜਾਣਾ ਹੋਰ, ਤਾਂ ਮਘਾਂ ਦਾ ਕਾੜਾ ਪੀਂਦੇ ਹੁੰਦੇ ਸੀ ਪੁਰਾਣੇ ਵੇਲੇ।
ਜੀ। ਜੀ।